ਨਮਸਕਾਰ ਦੋਸਤੋ ਮੈਂ ਹਾਂ ਸ਼ੋਕਤ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਗੱਲ ਕਰਾਂਗੇ ਪਠਾਨਕੋਟ ਦੀ ਸੁਰੱਖਿਆ ਨੂੰ ਲੈ ਕੇ ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ ਕਿ ਦੇਰ ਰਾਤ ਜਿਹੜੇ ਡੀਆਈਜੀ ਹੈਗੇ ਨੇ ਰਾਜਪਾਲ ਸਿੰਘ ਸੰਧੂ ਉਹਨਾਂ ਵੱਲੋਂ ਜਿਹੜਾ ਮਧੂਪੁਰ ਨਾਕੇ ਦਾ ਦੌਰਾ ਕੀਤਾ ਤਸਵੀਰਾਂ ਦਿਖਾ ਰਹੇ ਹਾਂ ਨਾਲ ਦੀ ਸਕਰੀਨ ਤੇ ਦੇਰ ਆਦੀਆਂ ਤਸਵੀਰਾਂ ਹੈਗੀਆਂ ਇੱਥੇ ਲਗਾਤਾਰ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਸੁਰੱਖਿਆ ਵਧਾਈ ਗਈ ਹੈ ਚਾਹੇ ਨਸ਼ੇ ਦੇ ਵਿਰੁੱਧ ਕਹਿ ਲਈਏ ਚਾਹੇ ਸੁਰੱਖਿਆ ਜਿਹੜੀ ਹੈਗੀ ਆ ਦੂਸਰੀ ਬਾਰਡਰ ਦੀ ਹੈਗੀ ਆ ਉਹਨੂੰ ਲੈ ਕੇ ਕਹਿ ਲਈਏ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਕਈ ਵਾਰੀ ਹੁੰਦਾ ਕਿ ਸ਼ਰਾਰਤੀ ਅਨਸਰਾਂ ਵੱਲੋਂ ਕਈ ਤਰ੍ਹਾਂ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਉਹਨੂੰ ਲੈ ਕੇ ਵੀ ਪੁਲਿਸ ਸਟਾਕਿਆਂ ਦੇ ਵਿੱਚ ਜਿੱਥੇ ਵਾਅਦਾ ਵੀ ਕੀਤਾ ਹੈ ਤੇ ਲਗਾਤਾਰ ਜਿਹੜੇ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਚੈਕਿੰਗ ਕੀਤੀ ਤੇ ਕਿੰਨੇ ਸਟੇਟਾਂ ਜਿਹੜੀਆਂ ਹਿਮਾਚਲ ਹੋਏ ਚਾਹੇ ਜੀਐਨਕੇ ਹੋਏ ਚਾਹੇ ਆਪਣੇ ਪੰਜਾਬ ਹੋਏ ਜਿੰਨੇ ਵੀ ਸਰਹੱਦ ਲੱਗਦੇ ਇੰਟਰਸਟੇਟ ਨਾਕੇ ਹੈਗੇ ਉਹਨਾਂ ਦੇ ਉੱਤੇ ਸੁਰੱਖਿਆ ਬਧਾਈ ਗਈ ਹੈ ਤੇ ਲਗਾਤਾਰ ਜਿਹੜੇ ਆ ਵੱਡੇ ਪੁਲਿਸ ਅਧਿਕਾਰੀ ਵੀ ਇਸ ਪਠਾਨਕੋੜ ਜ਼ਿਲ੍ਹੇ ਵਿੱਚ ਆ ਕੇ ਜਿਹੜੇ ਆ ਇਹਨਾਂ ਸੁਰੱਖਿਆ ਦਾ ਜਾਇਜ਼ਾ ਲੈ ਰਿਹਾ ਗੱਲਬਾਤ ਸੁਣਾਣੇ ਆ ਡੀਆਈਜੀ ਨਾਲ ਕੀਤੀ ਹੋਈ ਕੀ ਉਹਨਾਂ ਦਾ ਕਹਿਣਾ ਸਾਰੇ ਚੈਕਿੰਗ ਸੰਬੰਧੀ ਮਾਮਲੇ ਸੰਬੰਧੀ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਠਾਨਕੋੜ ਮੀਡੀਆ ਅਚਾਨਕ ਦੇਰ ਰਾਤ ਚੈਕਿੰਗ ਦਾ ਕਾਰਨ ਇਹ ਅਚਾਨਕ ਨਹੀਂ ਹੈ ਇਟਸ 올 ਪਲਾਨ ਜਿਸ ਤਰ੍ਹਾਂ ਆਪਣਾ ਡਰੱਗਸ ਦੇ ਖਿਲਾਫ ਸਾਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਤਰ੍ਹਾਂ ਹੁਣੇ ਨਾਈਟ ਡੋਮਿਨੇਸ਼ਨ ਜਿਹੜੀ ਹੈਗੀ ਆ ਇਹ ਵੀ ਇੱਕ ਪਲਾਨ ਦੇ ਤਹਿਤ ਚਲਾਈ ਜਾ ਰਹੀ ਹੈਗੀ ਆ ਅੱਜ ਸਾਰੇ ਸਟੇਟ ਦੇ ਡਿਸਟ੍ਰਿਕਟ ਐਸਪੀਜ਼ ਸੀਪੀਜ਼ ਔਰ ਸਾਰੇ ਸੀਨੀਅਰ ਅਫਸਰ ਜਿਹੜੇ ਹੈਗੇ ਨੇ ਉਹ ਬਾਹਰ ਫੀਲਡ ਵਿੱਚ ਨੇ ਮਾਨਯੋਗ ਡੀਜੀਪੀ ਸਾਹਿਬ ਖੁਦ ਬਾਹਰ ਫੀਲਡ ਵਿੱਚ ਹੈਗੇ ਨੇ ਔਰ ਇਹ ਕੰਟੀਨਿਊ ਰਹੇਗੀ ਆਪਣੇ ਆਪਣੇ ਅਕੋਰਡਿੰਗਲੀ ਜਿੱਦਾਂ ਪਲਾਨ ਕੀਤਾ ਜਾਏਗਾ ਸਰ ਜਿਵੇਂ ਜੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੁਣ ਸਟਾਰਟ ਕੀਤੀ ਹੈ ਕੀ ਇਹ ਥੋੜੀ ਦੇਰ ਪਹਿਲਾਂ ਨਹੀਂ ਕਰਨੀ ਚਾਹੀਦੀ ਇਹ ਉੱਥੇ ਚੱਲ ਰਹੀ ਹੈਗੀ ਆ ਪਹਿਲਾਂ ਵੀ ਚੱਲਦੀ ਸੀਗੀ ਬਟ ਉਹਦਾ ਜਿਹੜਾ ਅਹ ٹرسٹ ਹੈਗਾ ਜਿਹੜਾ ਉਹਦਾ ਕਵੈਂਟਮ ਹੈਗਾ ਉਹਦਾ ਫਰਕ ਹੈਗਾ ਉਹਦੇ ਵਿੱਚ ਹੁਣ ਤਕਰੀਬਨ ਹਰ ਵਿਭਾਗ ਨਾਲ ਲੱਗਾ ਹੋਇਆ ਹੈਲਥ ਨਾਲ ਲੱਗੀ ਹੋਈ ਹੈ ਦੂਸਰੇ ਜਿਹੜੇ ਸਬੰਧਤ ਡਿਪਾਰਟਮੈਂਟਸ ਹੈਗੇ ਨੇ ਉਹ ਲੱਗੇ ਹੋਏ ਨੇ ਔਰ ਜਿਹੜਾ ਨਾਈਟ ਡੋਮਿਨੇਸ਼ਨ ਆ ਇਹ ਤੇ ਸਿਰਫ ਪੁਲਿਸ ਦਾ ਹੀ ਹੁੰਦਾ ਇਹ ਜਨਰਲ ਇਹ ਸਾਰੇ ਦੀ ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਐ ਮੈਕਸਿਮਮ ਉਹ ਹੁਣ ਰਾਤ ਨੂੰ ਵੀ ਬਾਹਰ ਨਿਕਲੇਗੀ ਸਰ ਇਹ ਜਿਹੜਾ ਜਿਵੇਂ ਕਿ ਬਾਰਡਰ ਦਾ ਨਕਾ ਹੈਗਾ ਇਹਨੂੰ ਬਾਰਡਰ ਲੱਗਦਾ ਜੀ ਐਨ ਕੇ ਦਾ ਬਾਰਡਰ ਹੈ ਕਿ ਇੱਥੇ ਨਫਰੀ ਵੀ ਵਧਾਈ ਜਾਏਗੀ ਉਹ ਜ਼ਰੂਰਤ ਮੁਤਾਬਕ ਹੈਗੀ ਆ ਕਿੰਨੀ ਨਫਰੀ ਚਾਹੀਦੀ ਹੈਗੀ ਆ ਉਹ ਐਸਐਸਬੀ ਸਾਹਿਬ ਨੇ ਅਸੈਸ ਕੀਤੀ ਹੈਗੀ ਆ ਉਸ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ ਔਰ ਜਿੰਨੇ ਵੀ ਤੁਹਾਡੇ ਇਸ ਤੋਂ ਦੂਸਰੇ ਦੋ ਹੋਰ ਨਾਕੇ ਪੈਂਦੇ ਨੇ ਜਿਹੜੇ ਬਾਰਡਰ ਦੇ ਨਾਲ ਪੈਂਦੇ ਨੇ ਜਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ ਨੇ ਸ਼ਹਿਰ ਦੇ ਵਿੱਚ ਨਾਕੇ ਨੇ ਰੂਰਲ ਏਰੀਆ ਦੇ ਨਾਕੇ ਨੇ ਸੈਕੰਡ ਡਿਫੈਂਸ ਲਾਈਨ ਦੇ ਨਾਕੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਉਹ ਡੇ ਟੂ ਡੇ ਅਸੈਸਮੈਂਟ ਦੇ ਉੱਪਰ ਹੀ ਲਾਉਂਦੇ ਹੈਗੇ ਚੈਕਿੰਗ ਅਭਿਆਨ ਇਸ ਤਰ੍ਹਾਂ ਚੱਲਦਾ ਰਹੇਗਾ ਬਿਲਕੁਲ ਚੱਲੇਗਾ ਚੈਕਿੰਗ ਵੀ ਚੱਲੇਗੀ ਕੋਈ ਹੋਰ ਜਿਹੜੇ ਆਪਰੇਸ਼ਨਸ ਹੋਣਗੇ ਇਸ ਦੇ ਰਿਲੇਟਡ ਨਾਈਟ ਆਪਰੇਸ਼ਨਸ ਉਹ ਵੀ ਕਿਤੇ ਜਾਣਗੇ ਫਿਰ ਜਿਹੜਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚੜੀ ਗਈ ਸੀਗੀ ਉਹਦਾ ਕਿੰਨਾ ਕੁ ਜਿਹੜਾ ਆਪਣੇ ਦੇਖਣ ਨੂੰ ਮਿਲਿਆਗਾ ਇਫੈਕਟ ਦੇਖੋ ਅਸੀਂ ਬੜੇ ਸੈਟੀਸਫਾਈਡ ਆ ਜਿੰਨੀ ਪ੍ਰੋਗਰੈਸ ਹੋਈ ਆ ਮੈਂ ਖੁਦ ਇਸ ਸ਼ਹਿਰ ਦੇ ਵਿੱਚ ਆਉਂਦਾ ਰਿਹਾ ਹੈਗਾ ਚਾਰ ਪੰਜ ਦਫਾ ਆਇਆ ਤੁਹਾਨੂੰ ਸਾਰਿਆਂ ਦੇ ਨਾਲ ਇੰਟਰੈਕਟ ਕੀਤਾ ਹੈਗਾ ਪਬਲਿਕ ਦੇ ਨਾਲ ਵੀ ਮੁਲਾਕਾਤ ਕੀਤੀ ਆ ਮੈਂ ਹਸਪੀਟਲ ਵੀ ਗਿਆ ਸੀਗਾ ਜਿਹੜੇ ਤੁਹਾਡੇ ਵੋਟ ਸੈਂਟਰਸ ਹੈਗੇ ਨੇ ਜਾਂ ਜਿੱਥੇ ਨਸ਼ਾ ਛਡਾਊ ਕੇਂਦਰ ਨੇ ਉਹ ਵੀ ਵਿਜ਼ਿਟ ਕੀਤੇ ਸੀਗੇ ਐਂਡ ਵੀ ਆਰ ਵੈਰੀ ਸੈਟੀਸਫਾਈਡ ਬੜੀ ਤਸੱਲੀ ਹੈਗੀ ਆ ਕਿ ਹਾਂ ਲੋਕ ਚਾਹੁੰਦੇ ਨੇ ਕਿ ਇਸ ਜਿਹੜੀ ਹੈਗੀ ਆ ਬਿਮਾਰੀ ਤੋਂ ਸਾਨੂੰ ਮੁਕਤੀ ਮਿਲੇ